ਅੰਮ੍ਰਿਤਸਰ ਦੇ ਪਿੰਡ ਮਾਹਲ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੱਗਵਾਣਾ ਜੀ ਦਾ ਸਾਲਾਨਾ ਸੱਭਿਆਚਾਰ ਜੋੜ ਮੇਲਾ ਨਗਰ ਨਿਵਾਸੀ ਅਤੇ NRI ਵੀਰਾਂ ਦੇ ਸਹਿਯੋਗ ਨਾਲ ਧੂਮ-ਧਾਮ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਗੱਲਬਾਤ ਕਰਦੇ ਹੋਏ ਲਾਡੀ ਜੱਟ ਸੋਨੂ ਮਾਹਲ ਨੇ ਦੱਸਿਆ ਕਿ ਸਾਲਾਨਾ ਜੋੜ ਮੇਲਾ ਵੱਡੀ ਗਿਣਤੀ ਵਿੱਚ ਸੰਗਤਾਂ ਦੇਸਾਂ ਵਿਦੇਸਾਂ ਤੋਂ ਦੂਰ ਦੁਰਾਡੇ ਤੋਂ ਹਾਜ਼ਰ ਹੁੰਦੀਆਂ ਹਨ। ਇਸ ਉਪਰੰਤ ਪੰਜਾਬ ਦੇ ਅੰਦਰ ਵਗਦੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਅਤੇ ਨਸ਼ਿਆਂ ਤੇ ਗੁਲਤਾਨ ਹੋ ਰਹੀ ਨੌਜਵਾਨੀ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰਬੰਧਕ ਕਮੇਟੀ ਅਤੇ NRI ਵੀਰਾਂ ਦੇ ਉਪਰਾਲੇ ਸਦਕਾ ਸ਼ਵ ਗੁਰਬੀਰ ਸਿੰਘ ਮਾਹਲ ਦੀ ਮਿੱਠੀ ਯਾਦ ਨੂੰ ਸਮਰਪਿਤ ਚੌਥਾ ਕੁਸ਼ਤੀ ਦੰਗਲ ਕਰਵਾਇਆ ਗਿਆ।
5-4 ਮਿੰਟ ਦਾ ਜਿਹੜਾ ਆਪਾਂ ਗੈਪ ਪਾਵਾਂਗੇ, ਨਾਲ ਹੀ ਦੋਨੇ ਕੁਸ਼ਤੀ ਸ਼ੁਰੂ ਕਰਵਾ ਦੇਣੀਆਂ ਨੇ।
ਬਾਈ ਜੀ, 500 ਰੁਪਏ ਦਿੱਤਾ ਜਾਣਾ।
ਲਓ ਸਾਹਮਣੇ ਇਸੇ ਨਗਰ ਦਾ ਪਹਿਲਵਾਨ ਆ ਸੋਨੀ ਮਾਹਲਾਂ ਵਾਲਾ। ਚੱਲ ਰਹੀਆਂ ਨੇ, 5 ਮਿੰਟ ਦਾ ਟਾਈਮ ਹੈ, ਕੋਈ ਜਿੱਤੇ ਕੋਈ ਹਰੇ, ਕਹਿੰਦੇ ਰੋਕ ਲੈਣੀਆਂ ਕੁਸ਼ਤੀਆਂ ਸਾਰੀਆਂ ਹੀ। ਫਿਰ ਤੋਂ ਨੋਟ ਕਰੋ, 5-4 ਮਿੰਟ ਦਾ ਟਾਈਮ ਦੇ ਕੇ ਬਰਾੜ ਬਾਈ ਸਾਰੀਆਂ ਕੁਸ਼ਤੀਆਂ ਦੀਆਂ। ਪਹਿਲਵਾਨ ਜੀ ਔਰ ਧਰਮਿੰਦਰ ਪਹਿਲਵਾਨ ਜੀ ਨੂੰ ਬੇਨਤੀ ਹੈ, ਛੋੜਾ ਮੇਰੇ ਭਰਾ ਕਹਿੰਦਾ ਸਾਡੇ ਵਾਂਗੂ ਚੌ
ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ।
ਪੀਰ ਬਾਬਾ ਟੋਪੀ ਵਾਲਾ ਦੰਗਲ ਕਮੇਟੀ ਸ਼ਹਿਜ਼ਾਦਾ ਕਲਾਂ ਲਾਈਵ ਜਿਹੜੀ ਹੋਈ ਹੈ ਗੁਰਦਾਸ ਵਾਲਾ ਇਹ ਮੱਲ ਜਿਹੜੇ ਉਚੇਚੇ ਤੌਰ ਤੇ ਪੁੱਜ ਰਹੇ ਆ। ਇਹ ਕੁਸ਼ਤੀਆਂ ਨਾਲ ਨੌਜਵਾਨਾਂ ਦਰਮਿਆਨ ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ ਹੈ। ਕਹਿੰਦੇ ਕਾਮਿਆਂ ਨੂੰ ਮਹਿੰਗੀਆਂ ਮਸ਼ੀਨਾਂ ਖਾ ਗਈਆਂ।
ਉਹ ਡੱਬੀ ਵਾਲੇ ਚਾਦਰੇ ਨੂੰ ਜੀਨਾਂ ਖਾ ਗਈਆਂ।
ਤੇ ਚਾਵਾਂ ਨਾਲ ਪਾਲੇ ਹੋਏ ਪੁੱਤ ਲਾਡਲੇ,
ਮਹਿੰਗੇ ਮੁੱਲ ਵਿਕੀਆਂ ਜ਼ਮੀਨਾਂ ਖਾ ਗਈਆਂ।
ਕੁੱਖਾਂ ਵਿੱਚ ਹੋਣ ਕਤਲ ਕਲੀਆਂ।
ਕਾਲੇ ਭੌਰਿਆਂ ਨੇ ਖਿੜਿਆ ਗੁਲਾਬ ਖਾ ਲਿਆ।
ਤੇ ਲੋਹੇ ਨਾਲ ਬਣੇ ਸੰਦ ਖਾ ਗਏ ਜੱਟਾਂ ਨੂੰ।
ਉਹ ਨਸ਼ਿਆਂ ਨੇ ਰੰਗਲਾ
ਪੰਜਾਬ ਖਾ ਲਿਆ।
ਉਹ ਨਸ਼ਿਆਂ ਨੇ ਰੰਗਲਾ
ਪੰਜਾਬ ਖਾ ਲਿਆ। ਰਹਿਤ ਜਵਾਨੀ ਮੈਦਾਨ ਦੇ ਵਿੱਚ ਜੱਦੋ-ਜਹਿਦ ਕਰਦੀ ਹੈ।
ਲਓ ਇੱਕ ਪਾਸੇ ਗੌਰਵ ਪਹਿਲਵਾਨ ਮਾਛੀਵਾੜਾ,
ਬਾਬਾ ਭਗਤੀਨਾਥ ਕੁਸ਼ਤੀ ਅਖਾੜਾ ਮਾਛੀਵਾੜਾ,
ਔਰ ਦੂਜੇ ਪਾਸੇ ਧਰਮਿੰਦਰ ਪਹਿਲਵਾਨ ਕੁਹਾਲੀ ਵਾਲਾ।
ਸਮੇਂ ਦੀਆਂ ਬਾਤਾਂ, ਕਿ ਰਸ ਅੰਮੀ ਦੀ ਚੂਰੀ ਦਾ।
ਕੌਣ ਜਿੱਤਦਾ ਕੌਣ ਹਾਰਦਾ।
ਅੰਮਿਆਂ ਤੱਕ ਵਿੱਚ ਮੈਦਾਨਾਂ ਦੇ, ਆਉਂਦਾ ਹੈ।
ਉਹ ਮੁੰਡਾ ਵੱਖਰੇ ਉਹ ਮੁੰਡਾ ਵੱਖਰੇ ਜ਼ਹਿਰ ਵਿਖਾਉਂਦਾ।
ਉਧਰ ਧੰਨਵਾਦ ਕਰਦੇ ਆ
ਹੀਰਾ ਸਿੰਘ ਜੀ ਮਾਹਲ ਸਟਾਰ ਪ੍ਰਾਪਰਟੀ, ਉਹਨਾਂ ਵੱਲੋਂ 100 ਰੁਪਏ ਦਾ ਮਾਨ ਸਨਮਾਨ ਇਹਨਾਂ ਪੰਜਾਬੀ ਬੋਲਾਂ ਲਈ ਪੈਦਾ ਹੋਇਆ।
ਕੌਣ ਜਿੱਤਦਾ ਕੌਣ ਹਾਰਦਾ ਹੈ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇ
ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ,
ਉਹ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਉਹ ਦਿੰਦਾ,
ਉਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ।
ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ,
ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ।
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ।
ਬਾਈ ਜੇ ਵਾਕਿਆ ਕੁਸ਼ਤੀ ਵਿੱਚੋਂ ਕਰੰਟ ਨਿਕਲ ਰਿਹਾ।
ਦੱਸਦੀਆਂ ਵੱਲ ਜ਼ਿੰਦਗੀ 'ਚ ਆਉਣ ਦਾ, ਮਾੜਾ ਸਮਾਂ ਰੱਬ ਵੀ ਵਿਖਾਉਂਦਾ ਇਸ ਨੂੰ, ਜਿਹਦੇ ਵਿੱਚ ਦਮ ਹਿੱਕ ਤੇ ਹੰਢਾਉਣ ਦਾ, ਕਿ ਰਾਤਾਂ ਦੀਆਂ ਨਿੰਦਰਾਂ ਤਿਆਗ ਸੱਜਣਾ।
ਜੇ ਚੱਲਿਆ ਜ਼ਮਾਨਾ ਖੁਸ਼ੀਆਂ ਕਮਾਉਣ ਨੂੰ,
ਉਹ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ।
ਪਰਨਾ ਜੋ ਬੰਨ੍ਹੇ ਵੱਖਰੇ ਸਟਾਈਲ ਦਾ, ਪੂਰਾ ਰੋਹਬ ਆ ਮਾਝੇ ਦੇ ਮਝੈਲ ਦਾ। ਕਿ ਦੂਜੀ ਜਨਰੇਸ਼ਨ ਆਪਾਂ,
ਕਿ ਇੱਜ਼ਤਾਂ ਦੇ ਵੱਟੇ ਜਿੱਥੇ ਪੈਸਾ ਮਿਲਦਾ,
ਨੇੜੇ ਵੀ ਨਾ ਜਾਈਏ ਐਸੇ ਕੰਮ ਧੰਦੇ ਦੇ।
ਉਹ ਥਾਲੀ ਵਿੱਚ ਖਾ ਕੇ ਜਿਹੜਾ ਛੇਕ ਕਰ ਜੇ, ਲੱਗ ਬੰਦੇ ਦੇ।
ਦੁਰ ਫਿੱਟੇ ਦੁਰ ਫਿੱਟੇ ਮੂੰਹ ਇਹੋ ਜਿਹੇ ਵਾਕਿਆ ਪੱਟੀ ਵਾਲਾ ਜੱਸਾ, ਰਿਹਾਇਸ਼ ਤਰਨਤਾਰਨ ਜੱਸੇ ਪਹਿਲਵਾਨ ਦੀ, ਪਰ ਨਾਂ ਦੇ ਨਾਲ ਪੱਟੀ ਵੱਜਦਾ।
ਲੱਗ ਬੰਦੇ ਦੇ।
ਭਾਨੇ ਪਹਿਲਵਾਨ ਜੀ ਦਾ ਸ਼ਾਗਿਰਦ ਆ, ਸਰਦਾਰ ਸਲਵਿੰਦਰ ਸਿੰਘ ਸਿੰਦਾ ਉਹਨਾਂ ਦਾ ਸੁਪੁੱਤਰ, ਮਾਤਾ ਪਰਵਿੰਦਰ ਕੌਰ ਉਹਨਾਂ ਦੀ ਅੱਖ ਦਾ ਤਾਰਾ ਔਰ ਗਿੱਲਾਂ ਦਾ ਮੁੰਡਾ। ਦੁਨੀਆ ਫੈਨ ਆ ਇਸ ਗੱਭਰੂ ਦੀ, ਦੁਨੀਆ ਫੈਨ ਆ ਇਸ ਗੱਭਰੂ ਦੀ।
ਵਾਹ ਬਈ ਵਾਹ। ਲਓ ਦਰਸ਼ਕੋ, ਵਾਕਿਆ ਪੱਟੀ ਸ਼ਹਿਰ ਤੋਂ ਦੁਨੀਆ ਦੇ ਵਿੱਚ।
ਆਏ ਹਾਏ, ਆਏ ਹਾਏ, ਆਏ ਹਾਏ। ਨਹੀਂ ਓ ਰੀਸਾਂ। ਕਹਿੰਦਾ ਸਾਡਾ ਲਵਲੀ ਵੀਰ ਆਸਟ੍ਰੇਲੀਆ, 2100 ਰੁਪਇਆ ਲੱਗਿਆ ਹੋਇਆ ਜੇ ਜੱਸਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਵਾਕਿਆ ਸਿੱਖ ਸਰਦਾਰ ਨੌਜਵਾਨ ਆਸਣ ਦੇ ਮੈਦਾਨ ਦੇ ਵਿੱਚ ਜੱਦੋ-ਜਹਿਦ ਕਰ ਰਿਹਾ ਹੈ। ਕਹਿੰਦਾ ਇੱਕ ਵਾਰ ਤਾਂ ਮੌਤ ਵੀ ਕੰਬ ਜਾਂਦੀ, ਉਹ ਖੜਾ ਵੇਖ ਕੇ ਸਿੰਘ ਸਰਦਾਰ ਮੂਹਰੇ। ਉਧਰ ਲਵਲੀ ਆਸਟ੍ਰੇਲੀਆ ਵੀਰ ਨੇ 2100 ਪਹਿਲਾਂ ਦੇ ਤਸਾ ਹੋ ਗਿਆ। ਉਧਰ ਸਰਦਾਰ ਗੁਰਚਰਨ ਸਿੰਘ ਜੀ, ਜੋ ਕਿ ਗੋਪੀ ਵੀਰ ਦੇ ਤਾਇਆ ਜੀ, ਉਹ ਵੀ ਉਚੇਚੇ ਤੌਰ ਤੇ ਪੁੱਜੇ ਆ। ਪਰ ਉਧਰਲੇ ਪਾਸੇ ਇਹ ਆ ਪਹਿਲਵਾਨ ਜੱਸਾ ਪੱਟੀ,
ਜੱਸਾ ਪੱਟੀ ਵਾਲਾ ਜੱਸਾ ਮੇਰੇ ਵੀਰੋ।
ਆਓ, ਇੱਕ ਵਾਰ ਆਪਾਂ ਜੈਕਾਰਾ ਗਜਾਉਣਾ ਤੇ ਸਾਰੀ ਸੰਗਤ ਨੇ ਸਾਂਝ ਪਾਉਣੀ ਹੈ। ਜੈਕਾਰਾ ਪੀਰ ਬਾਬਾ ਜੋਗੀਆਣਾ ਸਾਹਿਬ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਬੋਲਿਆ ਗਿਆ ਹੋਵੇ। ਸਾਊਂਡ ਵੀਰ ਵੀ ਬਹੁਤ ਵਧੀਆ, ਸਾਊਂਡ ਵਾਲੇ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ। ਬਹੁਤ ਪਿਆਰੀ ਸਾਊਂਡ ਵੀਰ ਨੇ ਮੇਰੀ ਲਾਈ ਆ। ਔਰ ਉਧਰ ਬਾਬਾ ਜੀ ਦੇ ਨਾਮ ਤੇ ਰੁਪਏ ਦਾ ਸੋਨੀ ਲਈ ਭਾਜੀ ਕੁਲਦੀਪ ਸਿੰਘ
ਵਾਲੇ ਪਹਿਲਵਾਨ ਤਰਵਿੰਦਰ ਕੁਹਾਲੀ, ਗੌਰਵ ਪਹਿਲਵਾਨ ਮਾਛੀਵਾੜਾ, ਹੱਥ ਬੰਨ੍ਹ ਕੇ ਬੇਨਤੀ, ਆ ਜਾਓ ਪਹਿਲਵਾਨ ਜੀ, ਆਪਾਂ ਸਮੇਂ ਦੇ ਨਾਲ ਕੁਸ਼ਤੀ ਸ਼ੁਰੂ ਕਰਵਾ ਦਈਏ।
ਥੋੜਾ ਪਿੱਛੇ ਆ ਜਾਓ।
ਢੋਲੀਆਂ ਨੂੰ ਬੇਨਤੀ ਹੈ, ਲਾਈਵ ਵਾਲੇ ਕੈਮਰੇ ਤੋਂ ਵੀਰੇ ਸਾਰੇ ਘੁੰਮ ਕੇ ਹੋ ਜਾਓ, ਲਾਈਵ ਵਾਲੇ ਕੈਮਰੇ ਤੋਂ ਨਾ ਖੜੋ ਯਾਰ ਪਲੀਜ਼। ਇਹ ਤਾਂ ਬੋਲਦੇ ਆ ਵਾਰ-ਵਾਰ ਕਿਉਂਕਿ ਜਿੰਨੀ ਕੁ ਸੰਗਤ ਇੱਥੇ ਖੜੀ ਆ।
ਪਾਈ ਜਾਓ, ਪਾਈ ਜਾਓ ਭਾਈ ਨਾਲ ਨਾਲ। ਅੱਗੋਂ ਭਾਜੀ।
ਜਗ੍ਹਾ ਛੱਡ ਕੇ ਭਾਜੀ, ਜਗ੍ਹਾ ਛੱਡ ਕੇ।
ਸਾਈਡ ਤੇ, ਸਾਈਡ ਤੇ ਹੋ ਕੇ ਫੜਾਓ।
ਪਾ ਕੇ ਸਾਰੇ ਖੋਲ੍ਹ ਲਓ ਭਾਜੀ। ਚੱਲ ਮੇਰਾ ਭਰਾ ਅੱਗੇ ਤੂੰ।
ਰਾਹੁਲ ਜੀ।
ਹਾਂ, ਖਿੱਚ ਕੇ ਰੱਖ ਯਾਰ।
ਬੋਲੋ ਥੱਲੇ।
ਸੋਨੂ ਮਾਹਲ ਜੀ, ਪਿੰਡ ਮਾਹਲ ਤੋਂ, ਜ਼ਿਲ੍ਹਾ ਅੰਮ੍ਰਿਤਸਰ।
ਕਿਹੜੀ ਜਗ੍ਹਾ ਦਾ ਅੱਜ ਮੇਲਾ ਕਰਵਾਇਆ ਗਿਆ ਜੀ?
ਅੱਜ ਸ਼੍ਰੀ ਬਾਬਾ ਜੀ ਜਾਗੋਆਣਾ ਸਾਹਿਬ ਦਾ ਮੇਲਾ ਪਿੰਡ ਮਾਹਲ ਵਿਖੇ ਬੜੀ ਧੂਮਧਾਮ ਨਾਲ, ਸ਼ਰਧਾ ਨਾਲ ਮਨਾਇਆ ਗਿਆ। ਬਾਬਾ ਜਾਗੋਆਣਾ ਜੀ ਦੀ ਪ੍ਰਬੰਧਕ ਕਮੇਟੀ, ਪ੍ਰਧਾਨ ਸੇਵਾ ਸਿੰਘ ਅਤੇ ਸਮੂਹ ਮੈਂਬਰ ਸਾਹਿਬਾਨ, ਇਹਨਾਂ ਦੇ ਸਹਿਯੋਗ ਨਾਲ ਤੇ ਸੰਗਤ ਦੇ ਸਹਿਯੋਗ ਨਾਲ ਬਹੁਤ ਧੂਮਧਾਮ ਨਾਲ ਮੇਲਾ ਮਨਾਇਆ ਗਿਆ। ਸੰਗਤ ਬਹੁਤ ਦੂਰੋਂ ਦੂਰੋਂ ਆਈ ਆ। ਘੋਲ ਕਬੱਡੀ ਕਰਵਾਈ ਆ, NRI ਵੀਰਾਂ ਵੱਲੋਂ ਬਹੁਤ ਸਹਿਯੋਗ ਦਿੱਤਾ ਗਿਆ ਵਾ। ਜੱਸਾ ਪੱਟੀ ਜੀ ਮਸ਼ਹੂਰ ਕਬੱਡੀ ਖਿਡਾਰੀ, ਉਹ ਵੀ ਆਏ ਨੇ। ਕਮੇਟੀ ਦੇ ਸਹਿਯੋਗ ਵੱਲੋਂ ਤੇ NRI ਵੀਰਾਂ ਵੱਲੋਂ, ਹੋਰ ਸਾਡੇ ਮੋਹਤਬਰ ਸਾਹਿਬਾਨ, ਉਹਨਾਂ ਵੱਲੋਂ ਸੁਰਜੀਤ ਭੁੱਲਰ ਜੀ ਕਲਾਕਾਰ, ਉਹਨਾਂ ਦਾ ਅਖਾੜਾ ਲਵਾਇਆ ਗਿਆ, ਖੁੱਲ੍ਹਾ ਅਖਾੜਾ। ਤੇ ਸਮੂਹ ਕਮੇਟੀ ਦਾ ਅਤੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਰੇ ਸਹਿਯੋਗ ਨਾਲ ਬਹੁਤ ਉਤਸ਼ਾਹ ਨਾਲ ਤੇ ਖੁਸ਼ੀ ਨਾਲ ਮੇਲਾ ਮਨਾਇਆ ਹੈ। ਬਹੁਤ ਬਹੁਤ ਧੰਨਵਾਦ।
ਜਿਹੜੀ ਇਮਾਰਤ ਦੀ ਸੇਵਾ ਕਰਨ ਵਾਸਤੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਇਹ ਸਾਧ ਸੰਗਤ ਵੱਲੋਂ ਬੜੇ ਸ਼ਰਧਾ ਦੇ ਉਪਰਾਲੇ ਨਾਲ ਬਿਲਡਿੰਗ ਦੀ ਸੇਵਾ ਚੱਲ ਰਹੀ ਆ। ਸੇਵਾ ਬਹੁਤ ਸੰਗਤ ਵੱਲੋਂ ਆ ਰਹੀ ਆ। ਗਾਂਹ ਵੀ ਬੇਨਤੀ ਕਰਦੇ ਆ ਸਾਰੀ ਸਾਧ ਸੰਗਤ ਨੂੰ, ਬਾਹਰ ਵਾਲੇ NRI ਵੀਰਾਂ ਨੂੰ ਤੇ ਹੋਰ ਸਾਡੇ ਜਿੱਥੇ ਜਿੱਥੇ ਤੱਕ ਸਾਡੀ ਆਵਾਜ਼ ਜਾਂਦੀ ਹੈ ਵੀ ਬਾਬਾ ਜੀ ਦੀ ਇਮਾਰਤਾਂ ਦੀ ਸੇਵਾ ਚੱਲ ਰਹੀ ਆ, ਲੈਂਟਰ ਪੈਣਾ ਹੈ ਬਿਲਡਿੰਗ ਤੇ, ਤੇ ਵੱਧ ਚੜ੍ਹ ਕੇ ਸੰਗਤ ਸੇਵਾ ਕਰੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਜੀ, ਕੀ ਨਾਮ ਜੀ ਤੁਹਾਡਾ ਜੀ?
ਮੇਰਾ ਨਾਮ ਲਾਡੀ ਆ। ਪਿੰਡ ਮਾਹਲ ਦੇ ਵਿੱਚ ਪੀਰ ਬਾਬਾ ਜਾਗੋਆਣਾ ਜੀ ਦੇ ਸਥਾਨ ਦੇ ਉੱਪਰ ਮੇਲਾ ਕਰਾਇਆ। ਪਿੰਡ ਸਾਰੇ ਨਗਰ ਦੇ ਨਾਲ, ਸਮੂਹ ਸਾਧ ਸੰਗਤਾਂ ਦੇ ਨਾਲ ਸਾਰਿਆਂ ਨੇ ਬਹੁਤ ਹੀ ਸਹਿਯੋਗ ਦਿੱਤਾ ਆ। ਵੱਧ ਤੋਂ ਵੱਧ ਚੜ੍ਹ ਕੇ ਸਾਰਿਆਂ ਨੇ ਸਹਿਯੋਗ ਦਿੱਤਾ ਮਾਲਕ ਦੇ। ਤੇ ਬਹੁਤ ਹੀ ਸੋਹਣਾ ਪ੍ਰਬੰਧ ਸਾਰਾ ਜਿੰਨਾ ਕੀਤਾ ਸੋਹਣਾ ਕੀਤਾ। ਲੰਗਰ ਭੰਡਾਰਾ ਚੱਲਿਆ, ਹਰ ਇੱਕ ਛਬੀਲਾਂ ਲੱਗੀਆਂ ਨੇ, ਹਰ ਇੱਕ ਚੀਜ਼ ਦੀ, ਕਿਸੇ ਦੀ ਚੀਜ਼ ਦੀ ਥੋੜ ਨਹੀਂ ਆਈ। ਤੇ ਮਹਾਰਾਜ ਪਰਮਾਤਮਾ, ਦੂਰੋਂ ਨੇੜਿਓਂ ਸੰਗਤਾਂ ਆਈਆਂ ਨੇ ਵੱਧ ਚੜ੍ਹ ਕੇ, ਹਰ ਇੱਕ ਦੀ ਮਨੋਕਾਮਨਾ ਪੂਰੀਆਂ ਹੋਈਆਂ ਨੇ। ਉਹਦੇ ਕਰਕੇ ਮਹਾਰਾਜ ਹਰ ਇੱਕ ਸੰਗਤ ਆਉਂਦੀ ਦੂਰੋਂ ਨੇੜਿਓਂ ਤੇ ਵੱਧ ਕੇ ਆਉਣ ਸੰਗਤਾਂ, ਅਗਾਂਹ ਅਗਲੇ ਸਾਲ ਵੀ ਇਸੇ ਤਰ੍ਹਾਂ ਸਹਿਯੋਗ ਦੇਣ ਤੇ ਵੱਧ ਤੋਂ ਵੱਧ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਜੀ ਦਾ ਮੇਲਾ ਮਸ਼ਹੂਰ ਹੋਵੇ, ਸਾਰੇ ਬਾਹਰ ਅੰਦਰ ਸਾਰੇ ਹੀ ਮੇਲਾ ਮਸ਼ਹੂਰ ਹੋਵੇ।
ਹਰ ਸਾਲ ਦੀ ਤਰ੍ਹਾਂ ਇੱਦਾਂ ਹੀ ਮਨਾਇਆ ਜਾਂਦਾ ਜੀ?
ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਮਨਾਇਆ ਜਾਂਦਾ।
ਹਰ ਸਾਲ ਮੇਲਾ ਮਨਾਇਆ ਜਾਂਦਾ ਏ।
ਅੱਜ ਬੜੀ ਧੂਮ-ਧਾਮ ਦੇ ਨਾਲ ਪਿੰਡ ਦੇ ਜਿੰਨੇ ਵੀ ਸਾਡੇ ਆਗੂ ਹੀ ਚਾਹੇ ਸੇਵਾਦਾਰ ਹੀ, ਉਹਨਾਂ ਵੱਲੋਂ ਬਹੁਤ ਧੂਮ-ਧਾਮ ਨਾਲ ਮਨਾਇਆ ਗਿਆ ਹੈ ਔਰ NRI ਵੀਰਾਂ ਦੇ ਨਾਲ ਅੱਜ ਬਹੁਤ ਵੱਡੀਆਂ ਕੁਸ਼ਤੀਆਂ ਵੀ ਕਰਾਈਆਂ ਗਈਆਂ ਔਰ ਸਰਜੀਤ ਭੁੱਲਰ ਜੀ ਕਲਾਕਾਰ ਵੀ ਬੜੇ ਚੋਟੀ ਦੇ ਹੀ, ਉਹਨਾਂ ਵੀ ਕੋਈ ਆਪਣਾ ਟਾਈਮ ਕੱਢ ਕੇ ਇੱਥੇ ਦੁਨੀਆ ਨੂੰ ਆਪਣੇ ਰੰਗ ਮੇਲੇ ਵਿਖਾਏ ਨੇ। ਤੇ ਇੱਥੇ ਬਹੁਤ ਹੀ ਵੱਡੀ ਇਮਾਰਤ ਬਣ ਰਹੀ ਹੈ ਬਾਬੇ ਜੱਗਵਾਣਾ ਪੀਰ ਦੇ ਦਰਬਾਰ ਤੇ। ਕਿਸੇ ਵੀ ਮੇਰੇ ਵੀਰ ਭੈਣ ਭਰਾ ਨੇ ਪਹਿਲਾਂ ਵੀ ਸੇਵਾ ਬਹੁਤ ਕੀਤੀ ਆ ਤੇ ਗਾਂਹ ਵੀ ਕੋਈ ਸੇਵਾ ਕਰਨੀ ਚਾਹੁੰਦਾ ਹੈ, ਸਰਧਾ ਹੈ, ਤੇ ਉਹ ਜ਼ਰੂਰ ਇੱਥੇ ਭੇਜਣ। ਜਿੰਨੇ ਵੀ ਮੇਰੇ ਵੀਰ ਸੇਵਾਦਾਰ ਹੈ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਬਹੁਤ ਹੀ ਇਹ ਮਹਾਨ ਹਸਤੀ ਹੈ ਪੀਰ ਬਾਬਾ ਜੱਗਵਾਣਾ। ਜਿਨ੍ਹਾਂ ਜਿਨ੍ਹਾਂ ਨੂੰ ਇੱਥੋਂ ਮੁਰਾਦਾਂ ਮਿਲਦੀਆਂ ਹੈ, ਉਹ ਬਹੁਤ ਬਹੁਤ ਧੂਮ-ਧਾਮ ਨਾਲ ਆਉਂਦੇ। ਇਸ ਤਰ੍ਹਾਂ ਹੀ ਗਾਂਹ ਵੀ ਚੜ੍ਹਦੀ ਕਲਾ 'ਚ ਮੇਲਾ ਹੁੰਦਾ ਰਹੂਗਾ ਇਹਨਾਂ ਭੈਣ ਭਰਾਵਾਂ ਦੀ ਸਹਿਯੋਗ ਦੇ ਨਾਲ।
ਧੰਨ ਧੰਨ ਪੀਰ ਬਾਬਾ ਜਾਗੋ ਸ਼ਾਹ ਅੱਜ ਬਹੁਤ ਸੋਹਣਾ ਸ਼ਰਧਾ ਭਾਵਨਾ ਉਤਸ਼ਾਹ ਦੇ ਨਾਲ ਮੇਲਾ ਮਨਾਇਆ ਗਿਆ ਜੀ। ਸਾਡੀ ਪ੍ਰਬੰਧਕ ਕਮੇਟੀ ਵੱਲੋਂ ਜਿੰਨੇ ਸੇਵਾਦਾਰ ਬਹੁਤ ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਉਤਸ਼ਾਹ ਦੇ ਨਾਲ ਕੀਤੀ ਆ। ਤੇ ਦੂਜਾ ਸਾਡੀ ਪਿੰਡ ਦੀ ਜਿੰਨੀ ਸਾਧ ਸੰਗਤ, ਜਿੰਨਾ ਸਾਡਾ ਸਮੂਹ ਪਿੰਡ ਆ, ਸਭ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਮੇਲਾ ਬਹੁਤ ਹੀ ਵਧੀਆ ਜੋਰਾਂ ਸ਼ੋਰਾਂ ਗਿਆ। ਇਸ ਟਾਈਮ ਸਾਡੇ ਲਾਡੀ ਵੀਰ ਜੀ ਨੇ ਬਹੁਤ ਹੀ ਜ਼ਿਆਦਾ ਸਾਰੇ ਜਿੰਨੇ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਲੈ ਕੇ ਬਹੁਤ ਹੀ ਵਧੀਆ ਸ਼ਲਾਘਾਯੋਗ ਮੇਲਾ ਹੈ ਜੀ। ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।